ਮੈਂ ਤੁਹਾਡਾ ਸਾਥੀ ਸੁਖੀਰ ਸਿੰਘ ਫੌਜੀ। ਸਾਥੀਓ, ਮੈਂ 2-3 ਦਿਨ ਪਹਿਲਾਂ ਇੱਕ ਵੀਡੀਓ ਦੇਖੀ ਸੀ ਬਾਈ ਲੱਖਾ ਸਿਧਾਣਾ ਦੀ। ਵੈਸੇ ਮੈਂ ਲੱਖਾ ਸਿਧਾਣਾ ਨੂੰ ਬੜਾ ਪਸੰਦ ਕਰਦਾ, ਪਰ ਜਦੋਂ ਅਸੀਂ ਰਾਜਸਥਾਨ ਤੋਂ ਆ, ਜਦੋਂ ਅਸੀਂ ਉਹਦੀ ਵੀਡੀਓ ਦੇਖਦੇ ਹਾਂ, ਉਹ ਹਮੇਸ਼ਾ ਕਹਿੰਦਾ ਮੈਂ ਰਾਜਸਥਾਨ ਨੂੰ ਪਾਣੀ ਬੰਦ ਕਰ ਦੇਣਾ। ਵੀਰ ਮੇਰਿਆ, ਉੱਦਾਂ ਤਾਂ ਤੂੰ ਪੰਜਾਬੀਆਂ ਦੀ ਗੱਲ ਕਰਦਾ, ਇੱਥੇ ਵੀ ਪੰਜਾਬੀ ਵਸੇ ਆ, ਪਹਿਲੀ ਗੱਲ ਤਾਂ ਇਹ ਹੈ। ਤੇ ਪੰਜਾਬੀ ਹਮੇਸ਼ਾ ਇੱਕ ਦੂਜੇ ਦਾ ਭਲਾ ਕਰਦੇ ਆ, ਪੰਜਾਬੀ ਤੇ ਪਿਆਊ ਲਾਉਂਦੇ ਆ। ਤੂੰ ਕਹਿੰਦਾ ਮੈਂ ਰਾਜਸਥਾਨ ਨੂੰ ਪਾਣੀ ਬੰਦ ਕਰ ਦੇਣਾ। ਤੇ ਦੂਜੀ ਅਪੀਲ ਮੇਰੀ ਸਾਥੀਓ ਤੇਰੇ ਅੱਗੇ ਇਹ ਆ ਵੀ ਜਿਹੜਾ ਗੰਗਾ ਸਿੰਘ ਚੌਂਕ ਸਾਡਾ ਮਹਾਰਾਜ ਸੀ, ਉਹ ਪੈਸੇ ਨਾਲ ਪੈਸਾ ਜੋੜ ਕੇ ਗੰਗ ਨਹਿਰ ਲੈ ਕੇ ਆਇਆ। ਤੇ ਜਿੱਥੇ ਪੌਣ ਡੈਮ ਬਣਿਆ, ਉਹਨਾਂ ਨੂੰ ਅਸੀਂ ਜ਼ਮੀਨ ਦਿੱਤੀ ਹੋਈ ਰਾਜਸਥਾਨ 'ਚ। ਸਾਨੂੰ ਪਾਣੀ ਤੁਸੀਂ ਫ੍ਰੀ ਨਹੀਂ ਤੇ ਤੁਹਾਡੇ ਵਿੱਚ ਹੀ ਸਿਰਫ ਲੰਘਦਾ। ਠੀਕ ਆ, ਜਦੋਂ ਤੁਹਾਡੇ ਕੋਈ ਨੁਕਸਾਨ ਹੁੰਦਾ, ਸਾਨੂੰ ਦੁੱਖ ਲੱਗਦਾ ਵੀ ਤੁਸੀਂ ਸਾਡੇ ਵੱਡੇ ਭਰਾ ਹੋ। ਇੱਕ ਬੰਨੇ ਤਾਂ ਆਪਾਂ ਭਾਈਚਾਰੇ ਦੀ ਗੱਲ ਕਰਦੇ ਹਾਂ, ਦੂਜੇ ਬੰਨੇ ਤੂੰ ਤੀਜੇ ਕੁ ਦਿਨ ਖੜ੍ਹਾ ਹੋ ਕੇ ਵੀਰੇ ਕਹਿ ਦਿੰਦਾ ਵੀ ਮੈਂ ਰਾਜਸਥਾਨ ਨੂੰ ਪਾਣੀ ਬੰਦ ਕਰ ਦੇਣਾ। ਵੀਰ ਮੇਰਿਆ, ਆਪਾਂ ਭਾਈਚਾਰਾ, ਪੰਜਾਬੀ ਹਮੇਸ਼ਾ ਪੰਜਾਬੀਆਂ ਦੀ ਮਦਦ ਕਰਦਾ। ਤੇਰੇ ਮੂੰਹ 'ਚੋਂ ਆਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਤੇ ਜੇ ਤੇ ਲੜਾਈ ਲੜਨੀ ਆ ਤਾਂ ਗੰਦੇ ਪਾਣੀ ਦੀ ਲੜ, ਬੁੱਢੇ ਨਾਲੇ ਦੀ ਲੜ। ਉਹਦੇ ਨਾਲ ਅਸੀਂ ਤੇਰਾ ਹੱਥ ਜੋੜ ਕੇ ਤੇਰੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਸਾਥ ਦੇਵਾਂਗੇ, ਕਿਉਂਕਿ ਤੂੰ ਮਾਲਵੇ ਬੈਲਟ ਤੋਂ, ਸਾਰਾ ਮਾਲਵੇ ਬੈਲਟ ਗੰਦਾ ਪਾਣੀ ਪੀਂਦਾ, ਬੁੱਢਾ ਨਾਲਾ ਲਾ ਲਾ ਜਾਂ ਜਿੰਨੇ ਵੀ ਹੈਗੇ ਉੱਥੇ। ਐਸ ਕਰਕੇ ਤੇਰੇ ਅੱਗੇ ਅਪੀਲ ਆ ਵੀ ਤੂੰ ਇਹੋ ਜਿਹੇ ਪੁੱਠੇ ਕੰਮ ਛੱਡ ਦੇ ਤੇ ਚੰਗੀਆਂ ਗੱਲਾਂ ਕਰਿਆ ਕਰ, ਚੰਗੇ ਕੰਮ ਕਰ, ਤੇਰਾ ਸਾਥ ਦੇਵਾਂਗੇ। ਤੀਜੇ ਕੁ ਦਿਨ ਐਵੇਂ ਲਾਈਵ ਹੋ ਕੇ ਰਾਜਸਥਾਨ ਨੂੰ ਪਾਣੀ ਦੇਣਾ, ਰਾਜਸਥਾਨ ਨੂੰ ਪਾਣੀ ਦੇਣਾ, ਐਵੇਂ ਨਾ ਰੋਇਆ ਕਰ। ਪਾਣੀ ਹਮੇਸ਼ਾ ਸਿੱਖ ਧਰਮ ਹਮੇਸ਼ਾ ਲੋਕਾਂ ਦੀ ਸੇਵਾ ਕਰਦਾ ਤੇ ਸੇਵਾ ਕਰਦਾ ਰਹੂ। ਮੈਂ ਤੁਹਾਡਾ ਸਾਥੀ ਸੁਖੀਰ ਸਿੰਘ ਫੌਜੀ। ਸਾਥੀਓ, ਮੈਂ 2-3 ਦਿਨ ਪਹਿਲਾਂ ਇੱਕ ਵੀਡੀਓ ਦੇਖੀ ਸੀ ਬਾਈ ਲੱਖਾ ਸਿਧਾਣਾ ਦੀ। ਵੈਸੇ ਮੈਂ ਲੱਖਾ ਸਿਧਾਣਾ ਨੂੰ ਬੜਾ ਪਸੰਦ ਕਰਦਾ, ਪਰ ਜਦੋਂ ਅਸੀਂ ਰਾਜਸਥਾਨ ਤੋਂ ਆ, ਜਦੋਂ ਅਸੀਂ ਉਹਦੀ ਵੀਡੀਓ ਦੇਖਦੇ ਹਾਂ, ਉਹ ਹਮੇਸ਼ਾ ਕਹਿੰਦਾ ਮੈਂ ਰਾਜਸਥਾਨ ਨੂੰ ਪਾਣੀ ਬੰਦ ਕਰ ਦੇਣਾ। ਵੀਰ ਮੇਰਿਆ, ਉੱਦਾਂ ਤਾਂ ਤੂੰ ਪੰਜਾਬੀਆਂ ਦੀ ਗੱਲ ਕਰਦਾ, ਇੱਥੇ ਵੀ ਪੰਜਾਬੀ ਵਸੇ ਆ, ਪਹਿਲੀ ਗੱਲ ਤਾਂ ਇਹ ਹੈ। ਤੇ ਪੰਜਾਬੀ ਹਮੇਸ਼ਾ ਇੱਕ ਦੂਜੇ ਦਾ ਭਲਾ ਕਰਦੇ ਆ, ਪੰਜਾਬੀ ਤੇ ਪਿਆਊ ਲਾਉਂਦੇ ਆ। ਤੂੰ ਕਹਿੰਦਾ ਮੈਂ ਰਾਜਸਥਾਨ ਨੂੰ ਪਾਣੀ ਬੰਦ ਕਰ ਦੇਣਾ। ਤੇ ਦੂਜੀ ਅਪੀਲ ਮੇਰੀ ਸਾਥੀਓ ਤੇਰੇ ਅੱਗੇ ਇਹ ਆ ਵੀ ਜਿਹੜਾ ਗੰਗਾ ਸਿੰਘ ਚੌਂਕ ਸਾਡਾ ਮਹਾਰਾਜ ਸੀ, ਉਹ ਪੈਸੇ ਨਾਲ ਪੈਸਾ ਜੋੜ ਕੇ ਗੰਗ ਨਹਿਰ ਲੈ ਕੇ ਆਇਆ। ਤੇ ਜਿੱਥੇ ਪੌਣ ਡੈਮ ਬਣਿਆ, ਉਹਨਾਂ ਨੂੰ ਅਸੀਂ ਜ਼ਮੀਨ ਦਿੱਤੀ ਹੋਈ ਰਾਜਸਥਾਨ 'ਚ। ਸਾਨੂੰ ਪਾਣੀ ਤੁਸੀਂ ਫ੍ਰੀ ਨਹੀਂ ਤੇ ਤੁਹਾਡੇ ਵਿੱਚ ਹੀ ਸਿਰਫ ਲੰਘਦਾ। ਠੀਕ ਆ, ਜਦੋਂ ਤੁਹਾਡੇ ਕੋਈ ਨੁਕਸਾਨ ਹੁੰਦਾ, ਸਾਨੂੰ ਦੁੱਖ ਲੱਗਦਾ ਵੀ ਤੁਸੀਂ ਸਾਡੇ ਵੱਡੇ ਭਰਾ ਹੋ। ਇੱਕ ਬੰਨੇ ਤਾਂ ਆਪਾਂ ਭਾਈਚਾਰੇ ਦੀ ਗੱਲ ਕਰਦੇ ਹਾਂ, ਦੂਜੇ ਬੰਨੇ ਤੂੰ ਤੀਜੇ ਕੁ ਦਿਨ ਖੜ੍ਹਾ ਹੋ ਕੇ ਵੀਰੇ ਕਹਿ ਦਿੰਦਾ ਵੀ ਮੈਂ ਰਾਜਸਥਾਨ ਨੂੰ ਪਾਣੀ ਬੰਦ ਕਰ ਦੇਣਾ। ਵੀਰ ਮੇਰਿਆ, ਆਪਾਂ ਭਾਈਚਾਰਾ, ਪੰਜਾਬੀ ਹਮੇਸ਼ਾ ਪੰਜਾਬੀਆਂ ਦੀ ਮਦਦ ਕਰਦਾ। ਤੇਰੇ ਮੂੰਹ 'ਚੋਂ ਆਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਤੇ ਜੇ ਤੇ ਲੜਾਈ ਲੜਨੀ ਆ ਤਾਂ ਗੰਦੇ ਪਾਣੀ ਦੀ ਲੜ, ਬੁੱਢੇ ਨਾਲੇ ਦੀ ਲੜ। ਉਹਦੇ ਨਾਲ ਅਸੀਂ ਤੇਰਾ ਹੱਥ ਜੋੜ ਕੇ ਤੇਰੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਸਾਥ ਦੇਵਾਂਗੇ, ਕਿਉਂਕਿ ਤੂੰ ਮਾਲਵੇ ਬੈਲਟ ਤੋਂ, ਸਾਰਾ ਮਾਲਵੇ ਬੈਲਟ ਗੰਦਾ ਪਾਣੀ ਪੀਂਦਾ, ਬੁੱਢਾ ਨਾਲਾ ਲਾ ਲਾ ਜਾਂ ਜਿੰਨੇ ਵੀ ਹੈਗੇ ਉੱਥੇ। ਐਸ ਕਰਕੇ ਤੇਰੇ ਅੱਗੇ ਅਪੀਲ ਆ ਵੀ ਤੂੰ ਇਹੋ ਜਿਹੇ ਪੁੱਠੇ ਕੰਮ ਛੱਡ ਦੇ ਤੇ ਚੰਗੀਆਂ ਗੱਲਾਂ ਕਰਿਆ ਕਰ, ਚੰਗੇ ਕੰਮ ਕਰ, ਤੇਰਾ ਸਾਥ ਦੇਵਾਂਗੇ। ਤੀਜੇ ਕੁ ਦਿਨ ਐਵੇਂ ਲਾਈਵ ਹੋ ਕੇ ਰਾਜਸਥਾਨ ਨੂੰ ਪਾਣੀ ਦੇਣਾ, ਰਾਜਸਥਾਨ ਨੂੰ ਪਾਣੀ ਦੇਣਾ, ਐਵੇਂ ਨਾ ਰੋਇਆ ਕਰ। ਪਾਣੀ ਹਮੇਸ਼ਾ ਸਿੱਖ ਧਰਮ ਹਮੇਸ਼ਾ ਲੋਕਾਂ ਦੀ ਸੇਵਾ ਕਰਦਾ ਤੇ ਸੇਵਾ ਕਰਦਾ ਰਹੂ।